ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਕਰਦੇ ਹਾਂ ਜੀ ਫੇਰ ਰਸੋਈ ਦੀ ਸਫਾਈ। ਕੱਲ੍ਹ ਹਨੇਰੀ ਆਈ ਸੀ ਜੀ, ਹਨੇਰੀ ਨੇ ਸਾਰਾ ਕੁਛ ਗਰਦ ਨਾਲ ਭਰਤਾ। ਦੇਖੋ ਕੱਪਾਂ 'ਚ ਗਰਦ, ਸਾਰਾ ਆਪਾਂ ਸਾਫ਼ ਕਰਦੇ ਹਾਂ। ਇਹ ਸਾਰਾ ਕੁਛ ਗਰਦ ਨਾਲ ਭਰਿਆ ਪਿਆ ਸੀ। ਇਧਰੋਂ ਚਾਨਣ ਪੈ ਰਿਹਾ ਜੀ। ਆਹ ਦੇਖੋ ਇੱਧਰ ਵੀ ਸਾਰੇ ਆਪਾਂ ਸਫਾਈ ਕਰਾਂਗੇ ਹੁਣ ਫੇਰ। ਇੱਧਰ ਆਪਾਂ ਬਣਾ ਰਹੇ ਹਾਂ ਜੀ ਦਾਲ, ਤੋਰੀਆਂ ਬਣਾ ਰਹੇ ਹਾਂ। ਇਹ ਮਸਾਲਾ ਭੁੰਨ ਰਹੀ ਹਾਂ ਜੀ, ਪਿਆਜ਼, ਲਸਣ ਤੇ ਟਮਾਟਰ ਪਾਇਆ ਇਹਦੇ ਵਿੱਚ। ਇਹ ਤੋਰੀਆਂ ਤੇ ਆਲੂ ਕੱਟ ਕੇ ਰੱਖੇ ਹੋਏ ਨੇ ਆਪਣੇ, ਧੋ ਲਏ ਨੇ ਇਹ। ਇਹ ਸਵੇਰ ਦਾ ਟਾਈਮ ਹੈ ਜੀ। ਪਹਿਲਾਂ ਆਪਾਂ ਰੋਟੀ ਬਣਾ ਲਈਏ, ਰੋਟੀ ਖਾ ਕੇ ਫੇਰ ਸਫਾਈ ਕਰਾਂਗੇ। ਲੂਣ ਮਿਰਚ ਪਾ ਦਿੰਦੇ ਹਾਂ ਜੀ ਇਹਦੇ ਵਿੱਚ ਆਪਾਂ। ਲੂਣ ਪਾ ਦਿੱਤਾ, ਹਲਦੀ ਤੇ ਲਾਲ ਮਿਰਚ ਜੀ। ਜੀਰਾ ਆਪਾਂ ਪਹਿਲਾਂ ਪਾ ਲਿਆ ਸੀਗਾ ਜੀ। ਪਾਣੀ ਪਾ ਦਾਂਗੇ। ਹੁਣ ਇਹ ਆਲੂ ਤੇ ਤੋਰੀਆਂ ਪਾ ਦਿੰਦੇ ਹਾਂ ਜੀ ਆਪਾਂ ਵਿੱਚ। ਇੱਕ ਵੱਡਾ ਗਲਾਸ ਪਾਤਾ ਜੀ ਪਾਣੀ ਦਾ। ਹੁਣ ਇਹਨੂੰ ਢੱਕ ਦਾਂਗੇ ਆਪਾਂ। ਇਹ ਕੱਪ ਤਾਂ ਆਪਾਂ ਕਰ ਲਏ ਨੇ ਜੀ ਸਾਫ਼, ਇਹਨਾਂ ਨੂੰ ਆਪਾਂ ਟੰਗ ਦਿੰਦੇ ਹਾਂ। ਤੜਕਾ ਭੁੱਜਦੇ ਭੁੱਜਦੇ ਆਪਾਂ ਇਹ ਕੰਮ ਕਰ ਲਿਆ ਨਾਲ, ਬਾਕੀ ਦੀ ਸਫਾਈ ਆਪਾਂ ਫੇਰ ਕਰਾਂਗੇ। ਇੱਧਰ ਆਪਾਂ ਪਾ ਦਿੰਦੇ ਹਾਂ ਜੀ ਕੈਂਪਰ 'ਚ ਪਾਣੀ। ਪਹਿਲਾਂ ਪਾਣੀ ਆਪਾਂ ਇਹਦੇ ਵਿੱਚ ਪਾ ਲਿਆ ਤੇ ਬਰਫ਼ ਪਾ ਦਿੰਦੇ ਹਾਂ ਜੀ ਡੋਲ ਡੋਲ ਕੇ। ਇਹ ਆਪਾਂ ਭਰ ਕੇ ਰੱਖਤਾ ਜੀ। ਹੁਣ ਬੱਚਿਆਂ ਨੂੰ ਜਦੋਂ ਜ਼ਰੂਰ ਜ਼ਰੂਰਤ ਹੁੰਦੀ ਆਪੇ ਪਾ ਕੇ ਪੀ ਲੈਂਦੇ ਨੇ। ਛੁੱਟੀਆਂ ਕਰਕੇ ਬੱਚੇ ਆਏ ਹੋਏ ਨੇ ਜੀ। ਹਨੇਰੀ ਨਾਲ ਬਹੁਤ ਗਰਦ ਆਈ ਹੈ ਜੀ ਅੰਦਰ, ਮੀਂਹ ਆਇਆ ਨਹੀਂ ਹੈਗਾ, ਹਨੇਰੀ ਨੇ ਖਲਾਰਾ ਪਾਤਾ। ਇਹਨਾਂ ਨੂੰ ਆਪਾਂ ਸਾਫ਼ ਕਰ ਦਿੰਦੇ ਹਾਂ ਜੀ।
ਇਹ ਛੋਟੀਆਂ ਛੋਟੀਆਂ ਸੀਸੀਆਂ ਇੱਕ ਟੋਕਰੀ 'ਚ ਪਾ ਕੇ ਰੱਖੀਆਂ ਹੋਈਆਂ ਨੇ ਜੀ ਸਾਈਡ ਤੇ, ਸੈਲਫ ਸਾਫ਼ ਕਰਨ ਵੇਲੇ ਫਿਰ ਇਹ ਇਕੱਠੀਆਂ ਚੱਕੀਆਂ ਜਾਂਦੀਆਂ ਨੇ ਜੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹਦੇ ਵਿੱਚ ਹੀ ਧਰ ਦਾਂਗੇ ਫਿਰ ਆਪਾਂ। ਹੁਣ ਆਪਾਂ ਇਹ ਮਸਾਲੇ ਵਾਲੀਆਂ ਡੱਬੀਆਂ ਕਰ ਦਿੰਦੇ ਹਾਂ ਸਾਫ਼। ਇਹ ਸੀਸੀਆਂ ਵੀ ਆਪਾਂ ਕਰ ਲਈਆਂ ਜੀ ਸਾਫ਼ ਸਾਰੀਆਂ। ਇਹਨਾਂ ਦੇ ਵਿੱਚ ਆਪਾਂ ਮਸਾਲੇ ਪਾ ਕੇ ਰੱਖ ਲੈਂਦੇ ਹਾਂ ਜੀ। ਕੁਛ ਖਾਲੀ ਨੇ ਇਹਨਾਂ ਵਿੱਚੋਂ, ਮਸਾਲੇ ਖਤਮ ਹੋਏ ਹੋਏ ਨੇ ਤੇ ਕੁਛ ਜ਼ਿਆਦਾ ਨੇ ਜੀ ਇਹ। ਹੁਣ ਆਪਾਂ ਇਹਨਾਂ ਨੂੰ ਟੰਗ ਦਿੰਦੇ ਹਾਂ ਜੀ। ਮਸਾਲੇ ਵਾਲੀਆਂ ਉੱਪਰ ਟੰਗ ਦਾਂਗੇ, ਖਾਲੀ ਆਪਾਂ ਥੱਲੇ ਟੰਗ ਲਾਂਗੇ ਜੀ। ਮਾਈਕ੍ਰੋਵੇਵ ਵੀ ਆਪਾਂ ਸਾਫ਼ ਕਰ ਦਿੱਤਾ ਜੀ। ਇਹਦੇ ਉੱਤੇ ਕੱਪੜਾ ਪਾ ਕੇ ਫਿਰ ਉੱਤੇ ਆਪਾਂ ਮਸਾਲੇ ਵਾਲੀ ਡੱਬੀਆਂ ਰੱਖ ਦਿੰਦੇ ਹੁੰਦੇ ਹਾਂ, ਮਸਾਲਾਦਾਨੀ ਆਪਣੀ। ਹੁਣ ਆਪਣੀ ਰਸੋਈ ਸਾਫ਼ ਹੋ ਗਈ ਜੀ ਬਿਲਕੁਲ। ਹਨੇਰੀ ਨੇ ਬਹੁਤ ਖਿਲਾਰਾ ਪਾਤਾ ਸੀਗਾ ਜੀ। ਇੱਧਰ ਇਹ ਆਪਾਂ ਰੱਖਿਆ ਹੋਇਆ ਜੀ ਰਸੋਈ 'ਚ ਛੋਟਾ ਜਿਹਾ ਪੱਖਾ। ਇਹ ਬਹੁਤ ਪੁਰਾਣਾ ਪੱਖਾ ਜੀ, ਇੱਕੀ ਬਾਈ ਸਾਲ ਹੋ ਗਏ ਇਹਨੂੰ ਲਏ ਨੂੰ, ਵਧੀਆ ਚੱਲ ਰਿਹਾ ਅਜੇ ਤੱਕ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਜੀ ਆਪਣੀ ਚਾਹ ਰਿੱਝ ਰਹੀ ਹੈ, ਹੁਣ ਆਪਾਂ ਇਹ 'ਚ ਦੁੱਧ ਪਾ ਦਾਂਗੇ। ਖੰਡ ਤੇ ਗੁੜ ਵਾਲੀ ਚਾਹ ਬਣਾਈ ਹੈ ਜੀ ਆਪਾਂ।
ਚਾਹ ਬਣ ਗਈ ਜੀ ਆਪਣੀ, ਆਹ ਵਾਲੀ ਆ ਗਈ। ਇਹਨੂੰ ਗੈਸ ਕਰ ਦਾਂਗੇ ਆਪਾਂ ਬੰਦ। ਇੱਧਰ ਆਪਾਂ ਭਾਂਡੇ ਵੀ ਸਾਫ਼ ਕਰ ਲਏ ਨੇ ਜੀ, ਸੁੱਕ ਗਏ ਨੇ। ਇਹਨਾਂ ਨੂੰ ਆਪਾਂ ਉੱਪਰ ਰੱਖ ਦਿੰਨੇ ਆ। ਸਾਰੇ ਆਪਾਂ ਭਾਂਡੇ ਸਾਰੇ ਆਪਾਂ ਉੱਪਰ ਰੱਖ ਦਿੱਤੇ ਨੇ ਜੀ, ਤੇ ਇਹ ਵੀ ਸਾਫ਼ ਕਰ ਦਿੱਤੇ ਨੀਚੇ, ਟੂਟੀਆਂ ਵੀ ਸਾਫ਼ ਕਰਤੀਆਂ ਆਪਾਂ ਬਿਲਕੁਲ।